ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡੇ ਆਪਣੇ YouTube channel ਤੇ Facebook page ਤੇ। ਉਮੀਦ ਕਰਦਾ ਸਾਰੇ ਸੱਜਣ ਮਿੱਤਰ ਕਿਸਾਨ ਵੀਰ ਵਧੀਆ ਹੋਣਗੇ, ਤੰਦਰੁਸਤ ਹੋਣਗੇ। ਕਿਸਾਨ ਵੀਰੋ, ਅੱਜ ਆਪਾਂ ਪਹੁੰਚੇ ਹਾਂ ਪਸ਼ੂ ਮੰਡੀ ਖੰਨਾ। ਤੁਹਾਡੀ ਜਾਣਕਾਰੀ ਲਈ ਦੱਸ ਦੇਵਾਂ, ਪਸ਼ੂ ਮੰਡੀ ਖੰਨਾ ਮਹੀਨੇ 'ਚ ਤਿੰਨ ਵਾਰੀ ਲੱਗਦੀ ਆ, ਅੱਠ ਤਰੀਕ, ਪੰਦਰਾਂ ਤਰੀਕ ਤੇ ਅਠਾਈ ਤਰੀਕ। ਅੱਜ ਤੀਜੇ ਮਹੀਨੇ ਮਾਰਚ ਮਹੀਨੇ ਦੀ ਪਹਿਲੀ ਮੰਡੀ ਆ, ਅੱਠ ਤਰੀਕ ਵਾਲੀ ਮੰਡੀ ਕਵਰ ਕਰ ਰਹੇ ਆ। ਦਿਖਾਵਾਂਗੇ ਤੁਹਾਨੂੰ ਚੰਗੇ ਚੰਗੇ ਪਸ਼ੂ, ਜਾਣਾਂਗੇ ਅੱਜ ਦੇ ਰੇਟ ਕੀ ਭਾਅ ਨੇ ਅੱਜ ਦੇ। ਉਸ ਤੋਂ ਪਹਿਲਾਂ ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਨਾਲ ਬੈਲ ਆਈਕਨ ਘੰਟੀ ਔਨ ਕਰ ਲਿਓ, ਤਾਂ ਕਿ ਤੁਹਾਨੂੰ ਸਮੇਂ ਸਿਰ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਹਾਂਜੀ ਕਿਸਾਨ ਵੀਰੋ, ਤਿੰਨ ਮੱਝਾਂ ਦੇਖ ਰਹੇ ਹੋ Khanna mandi ਤੇ ਤੁਸੀਂ। ਤਿੰਨ ਮੱਝਾਂ ਬਾਈ ਹੁਣੀ ਲੈ ਕੇ ਆਏ ਨੇ, ਤਿੰਨਾਂ ਮੱਝਾਂ ਦੀ ਡਿਟੇਲ ਲਵਾਂਗੇ ਆਪਾਂ ਤੇ ਬਾਈ ਹੁਣਾਂ ਨਾਲ ਕਰਾਂਗੇ ਗੱਲਬਾਤ। ਇੱਕ ਬੂਰੀ ਆ ਤੇ ਦੋ ਸੂਈਆਂ ਹੋਈਆਂ ਨੇ, ਇੱਕ ਗੱਭਣ ਆ, ਤੇ ਸਾਰੀਆਂ ਮੱਝਾਂ ਦੀ ਡਿਟੇਲ ਲਵਾਂਗੇ ਆਪਾਂ। ਪਹਿਲਾਂ ਆਪਾਂ ਕੱਲੀ ਕੱਲੀ ਤੋਰ ਕੇ ਦਿਖਾ ਦਈਏ। ਪਹਿਲਾਂ ਕੱਲੀ ਕੱਲੀ ਤੋਰ ਦੇ ਵੀਰੇ। ਪਹਿਲਾਂ ਆਪਾਂ ਗੱਭਣ ਤੋਰ ਕੇ ਦਿਖਾਉਣੇ ਆ ਤੁਹਾਨੂੰ। ਤੇ ਇਹ ਕਰੋ ਚੈੱਕ, ਤੇ ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ ਤੇ ਬਾਡੀ ਲਾਈਨ ਦੀ ਮੱਝ ਦੇਖ ਸਕਦੇ ਹੋ, ਠੀਕ ਠਾਕ ਆ, ਕੱਦ ਦਰਮਿਆਨੇ ਦੀ ਆ ਤੇ ਹਵਾਨਾ ਤੁਸੀਂ ਦੇਖ ਸਕਦੇ ਹੋ। ਇਹ ਗੱਭਣ ਆ ਗਈ ਤੇ ਬਾਡੀ ਲਾਈਨ ਦੀ ਤੁਸੀਂ ਦੇਖ ਸਕਦੇ ਹੋ ਮੱਝ। ਤੇ ਬਾਈ ਹੁਣ ਤਾਂ ਲਵਾਂਗੇ ਡਿਟੇਲ ਇਹਦੀ ਵੀ। ਤੇ ਤੁਸੀਂ ਬਾਡੀ ਲਾਈਨ ਦੀ ਦੇਖੋ ਤੇ ਨਾ, ਤੇ ਥਣ ਹਵਾਨਾ ਵਧੀਆ ਲੱਗਿਆ, ਥਣਾਂ ਦੀ ਸਪੇਸ ਬਹੁਤ ਆ ਗਈ। ਤੇ ਆਹ ਦੋ ਸੂਈਆਂ ਹੋਈਆਂ ਨੇ, ਇਹਨਾਂ ਨੂੰ ਵੀਰੇ ਖੋਲ ਦੇ। ਤੇ ਆਹ ਵੀ ਖੋਲ ਕੇ ਦਿਖਾਉਣੇ ਆ ਤੁਹਾਨੂੰ ਦੋ ਮੱਝਾਂ। ਤੇ ਇਹਦੀ ਫੇਸ ਕੁਆਲਿਟੀ ਦੇਖੋ, ਖੁੱਲੇ ਸਿੰਗਾਂ ਦੀ ਆ, ਇਹ ਵੱਡੇ ਸਿੰਗਾਂ ਦੀ ਆ। ਫੇਸ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਵੱਡੇ ਸਿੰਗਾਂ ਦੀ ਆ। ਬਾਡੀ ਲਾਈਨ ਦੀ ਮੱਝ ਚੈੱਕ ਕਰ ਸਕਦੇ ਹੋ ਤੇ ਹਵਾਨਾ ਤੁਸੀਂ ਦੇਖ ਸਕਦੇ ਹੋ, ਇਹਦਾ ਵੀ ਹਵਾਨਾ ਤੁਸੀਂ ਦੇਖ ਸਕਦੇ ਹੋਗੇ। ਤੇ ਥਣ ਹਵਾਨੇ ਤੁਸੀਂ ਇਹ ਵੀ ਦੇਖ ਸਕਦੇ ਹੋ, ਸਪੇਸ ਇਹਦੇ ਵੀ ਥਣਾਂ 'ਚ ਬਹੁਤ ਆ, ਵਿੱਥੀ ਬਹੁਤ ਆ ਥਣਾਂ 'ਚ। ਤੇ ਬਾਡੀ ਲਾਈਨ ਦੀ ਮੱਝ ਤੁਸੀਂ ਇਹ ਵੀ ਚੈੱਕ ਕਰੋ। ਤਿੰਨਾਂ ਦੀ ਆਪਾਂ ਇਕੱਠੀ ਡਿਟੇਲ ਲੈ ਲਾਂਗੇ ਬਾਈ ਹੁਣਾਂ ਤੋਂ। ਤੇ ਤਿੰਨ ਮੱਝਾਂ ਨੇ। ਆਹ ਬੂਰੀ ਵੀ ਖੋਲ ਦੇ ਵੀਰੇ। ਹੁਣ ਤੁਹਾਨੂੰ ਬੂਰੀ ਦਿਖਾਉਣੇ ਆ, ਇਹ ਵੀ ਸੂਈ ਹੋਈ ਆ ਬੂਰੀ। ਇਹਦੀ ਫੇਸ ਕੁਆਲਿਟੀ ਦੇਖੋ ਤੇ ਕਰੋ ਚੈੱਕ ਕਰਾ, ਬਾਡੀ ਲਾਈਨ ਦੀ ਇਹ ਵੀ ਚੈੱਕ ਕਰੋ ਤੇ ਥਣ ਹਵਾਨੇ ਦੀ ਇਹ ਵੀ ਦੇਖੋ। ਥਣ ਹਵਾਨੇ ਤੁਸੀਂ ਇਹ ਵੀ ਦੇਖ ਸਕਦੇ ਹੋ ਤੇ ਸਪੇਸ ਹੈਗੀ ਆ ਪਿਛਲੇ ਥਣਾਂ 'ਚ, ਥੋੜੇ ਛੋਟੇ ਨੇ, ਮੂਹਰਲੇ ਵੱਡੇ ਨੇ। ਤੇ ਬਾਡੀ ਲਾਈਨ ਦੀ ਇਹ ਵੀ ਚੈੱਕ ਕਰੋ। ਤੇ ਤੁਸੀਂ ਤਿੰਨੇ ਮੱਝਾਂ ਚੈੱਕ ਕਰ ਲਿਓ। ਹੁਣ ਆਪਾਂ ਕੱਲੀ ਕੱਲੀ ਮੱਝ ਦੀ ਡਿਟੇਲ ਲਵਾਂਗੇ ਬਾਈ ਹੁਣਾਂ ਤੋਂ। ਤੇ ਬਾਡੀ ਲਾਈਨ ਦੀ ਬੂਰੀ ਚੈੱਕ ਕਰ ਸਕਦੇ ਹੋ। ਤਿੰਨੇ ਮੱਝਾਂ ਡਿਟੇਲ ਲੈਂਦੇ ਆਪਾਂ ਬਾਈ ਹੁਣਾਂ ਤੋਂ।
ਹਾਂਜੀ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਸਤਿ ਸ਼੍ਰੀ ਅਕਾਲ।
ਵੀਰੇ, ਆਪਾਂ ਕਿੰਨੀਆਂ ਮੱਝਾਂ ਲੈ ਕੇ ਆਏ ਉਰੇ?
ਮੈਂ ਤੇ ਤਿੰਨ ਮੱਝਾਂ ਜੀ।
ਤਿੰਨ। ਤੇ ਸੇਲ ਹੋਈ ਨਹੀਂ ਹਜੇ ਕੋਈ ਇਹਨਾਂ ਚੋਂ?
ਨਹੀਂ ਜੀ, ਹਾਲੇ ਨਹੀਂ ਕੋਈ ਹੋਈ।
ਠੀਕ ਆ। ਜਿਹੜੀ ਵੀਰੇ ਆਪਾਂ ਪਹਿਲੀ ਆਹ ਗੱਭਣ ਤੋਰ ਕੇ ਦਿਖਾਈ ਸੀ, ਇਹ ਕਿੰਨਾ ਟਾਈਮ ਰਹਿੰਦਾ ਇਹਦਾ?
ਇਹ ਪੰਦਰਾਂ ਕੁ ਦਿਨ ਲੈ ਜਾਊਗੀ ਜੀ।
ਪੰਦਰਾਂ ਦਿਨ ਲੈ ਜਾਊਗੀ।
ਹਾਂਜੀ।
ਤੇ ਕਿਹਵਾਂ ਸੂਆ ਇਹਦਾ ਹੁਣ?
ਦੂਜਾ ਸੂਆ ਜੀ।
ਦੂਜਾ ਸੂਆ ਗਾ।
ਹਾਂਜੀ।
ਤੇ ਆਪਣਾ ਵਪਾਰ ਦਾ ਕੰਮ ਆ ਜਾਂ ਘਰ ਦਾ?
ਵਪਾਰ ਵਪਾਰ ਦਾ ਜੀ।
ਇਹ ਪਹਿਲੇ ਸੂਏ ਆਪਣੇ ਕੋਲ ਹੀ ਸੀਗੀ?
ਨਹੀਂ, ਕੱਲ੍ਹ ਦੀ ਲਿਆਂਦੀ ਜੀ, ਮੁੱਲ ਦੀ ਆਪਣੀ।
ਲਿਆਂਦੀ ਸੀਗੀ।
ਹਾਂਜੀ।
ਤੇ ਪਤਾ ਰਿਕਾਰਡ ਇਹਦਾ ਕਿੰਨਾ ਪਹਿਲੇ ਦਾ?
ਰਿਕਾਰਡ ਆ ਜੀ, ਪੰਦਰਾਂ ਕਿਲੋ ਦੁੱਧ ਦੀ ਗਾਰੰਟੀ ਦੇ ਜੀ।
ਪਹਿਲੇ ਸੂਏ ਪੰਦਰਾਂ ਕਿਲੋ ਲੀਟਰ ਕੱਢਿਆ।
ਪਹਿਲਾਂ, ਹਾਂਜੀ।
ਤੇ ਦੂਜੇ ਸੂਏ ਹੁਣ
ਦੂਜੇ ਸੂਏ ਕਹਿੰਦੇ ਵੀ ਵੱਧ ਹੀ ਕੱਢੂਗੀ ਜੀ।
ਵੱਧ ਹੀ ਕੱਢੂਗੀ।
ਹਾਂਜੀ।
ਠੀਕ ਆ। ਤੇ ਜਾਣੀ ਪੰਦਰਾਂ ਦਾ ਕੱਢੂਗੀ ਕੱਢੂਗੀ।
ਪੰਦਰਾਂ ਦੇ ਉੱਪਰ ਮਾਮੂਲੀ ਹੈ ਜੀ।
ਠੀਕ ਆ ਜੀ। ਤੇ ਕੀ ਮੁੱਲ ਰੱਖਿਆ ਇਹਦਾ?
ਇਹਦਾ ਲੱਖ ਮੰਗਦੇ ਜੀ।
ਲੱਖ ਰੁਪਈਆ।
ਹਾਂਜੀ।
ਦੇਣੀ ਕਿੰਨੇ ਦੀ ਆ?
ਨੱਬੇ ਦੀ ਦੇ ਦਾਂਗੇ ਜੀ।
ਨੱਬੇ ਦੀ ਹੋਊ ਨਹੀਂ ਪਝੱਤਰ ਪਝੱਤਰ ਦੀ?
ਹਾਂਜੀ। ਨਹੀਂ ਜੀ, ਨਹੀਂ, ਵੱਧ ਲੱਗਦੇ ਜੀ।
ਹੈਂ? ਠੀਕ ਆ।
ਹਾਂਜੀ।
ਤੇ ਆ ਆ ਦੂਜੀ ਮੱਝ,
ਇਹਦਾ ਪਚਾਨਵੇਂ ਮੰਗਦੇ ਜੀ।
ਇਹ ਪਚਾਨਵੇਂ ਮੰਗਦੇ ਆ।
ਹਾਂਜੀ।
ਇਹ ਕਿਵੇਂ ਸੂਏ ਸੂਈ ਆ?
ਇਹ ਤੀਜੇ ਸੂਏ ਹੈਗੀ।
ਤੀਜੇ ਸੂਏ ਸੂਈ ਹੋਈ ਆ। ਕਿੰਨੇ ਦਿਨ ਹੋ ਗਏ?
ਇਹਨੂੰ ਹੋ ਗਏ ਜੀ ਵੀਹ ਦਿਨ ਹੋ ਗਏ ਨੇ।
ਵੀਹ ਦਿਨ ਹੋ ਗਏ ਸੂਈ ਨੂੰ।
ਹਾਂਜੀ।
ਤੇ ਕਿੰਨਾ ਦੁੱਧ ਤਿਆਰ ਆ ਹੁਣ?
ਤੇ ਦਸ ਕਿਲੋ ਦੁੱਧ ਤਿਆਰ ਹੋਊਗਾ ਮੁ
ਕਿੰਨਾ ਕੱਢ ਦੂਗੀ?
ਇਹ ਘੱਟੋ ਘੱਟ ਜ਼ਿਆਦਾ ਨਹੀਂ ਜ਼ਿਆਦਾ ਨਹੀਂ ਮੰਨ ਕੇ ਬਾਰਾਂ ਤੇਰਾਂ ਕਿਲੋ ਦੇ ਜਾਊਗੀ ਆਰਾਮ ਨਾਲ।
ਜੇ ਕੋਈ ਬੰਦਾ ਘਰੋਂ ਆਪਣੇ ਤਸੱਲੀ ਕਰਕੇ ਚੋ ਚਵਾ ਕੇ,
ਚਾਹੇ ਦੋਵੇਂ ਡੰਗ ਚੋ ਕੇ ਤਸੱਲੀ ਕਰਕੇ ਫਿਰ ਖੜੇ ਵੀਰ ਭਰਾ ਜੀ ਨੇ ਖੜਨੀ।
ਯਾਨੀ ਬਾਰਾਂ ਕਿਲੋ ਦੁੱਧ ਹੁਣ ਕੱਢ ਦੂਗੀ।
ਪਰ ਕੱਢ ਦੂ।
ਮਗਰ ਕੀ ਹੈ ਇਹਦੇ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਹੈ ਇਹਦੇ।
ਹਾਂਜੀ।
ਵੀਹ ਦਿਨਾਂ ਦੀ ਸੂਈ ਹੋਈ ਆ।
ਵੀਹ ਦਿਨਾਂ ਦੀ ਸੂਈ।
ਤੀਜਾ ਸੂਆ ਇਹਦਾ।
ਤੀਜਾ ਸੂਆ।
ਠੀਕ ਆ। ਇਹਦਾ ਮੁੱਲ ਕੀ ਕਰਿਆ?
ਇਹਦਾ ਮੁੱਲ ਪਚਾਨਵੇਂ ਕਰਿਆ ਜੀ।
ਇਹਦਾ ਪਚਾਨਵੇਂ ਕਰਿਆ। ਇਹ ਕਿੰਨੇ ਦੇਣੀ ਆ?
ਪਚਾਸੀ ਦੀ ਦੇ ਦਾਂਗੇ।
ਹੋਊ ਨਹੀਂ ਪਝੱਤਰ ਦੀ ਇਹ?
ਨਹੀਂ ਜੀ, ਪਚਾਸੀ ਦੀ ਦੇ ਦਾਂਗੇ।
ਚਲੋ ਦੂਜੀ ਤੀਜੀ ਉਹ ਬੂਰੀ,
ਤੀਜੀ ਬੂਰੀ ਆ ਜਾਓ ਜੀ। ਦੰਦਾਂ ਜਾਲੇ ਛਿੱਗੀ ਜੇ ਕੱਟੀ।
ਇਹ ਸਿੱਗੀ ਆ, ਛੇ ਦੰਦ ਆ ਜੇ ਇਹ।
ਹਾਂ, ਛੇ ਦੰਦ ਜਾਲੇ।
ਠੀਕ ਆ। ਕੀ ਆ ਮਗਰ ਬੱਚਾ ਕੀ ਇਹਦੇ?
ਕੱਟਾ ਜੀ, ਕੱਟਾ।
ਇਹ ਕੱਟਾ ਗਾ, ਬੂਰਾ ਕੱਟਾ। ਇਹ ਸੀਮਣੇ ਦੇ ਬੂਰੇ ਨਾਲ ਲਵਾਇਆ ਸੀਗਾ।
ਹਾਂਜੀ।
ਠੀਕ ਆ। ਇਹਦਾ ਕਿੰਨਾ ਦੁੱਧ ਹੈਗਾ?
ਇਹਦਾ ਦੁੱਧ ਤੇਰਾਂ ਕਿਲੋ ਹੋਊਗਾ ਜੀ ਟਾਈਮ।
ਤੇਰਾਂ ਕਿਲੋ ਦੁੱਧ ਆ ਇਹਦਾ।
ਹਾਂਜੀ।
ਠੀਕ ਆ। ਕੀ ਰੇਟ ਰੱਖਿਆ ਇਹਦਾ?
ਇਹਦਾ ਇੱਕ ਪੱਚੀ ਮੰਗਦੇ।
ਇੱਕ ਪੱਚੀ।
ਹਾਂਜੀ।
ਕਿੰਨੇ ਦੀ ਹੋਊਗੀ ਇਹ?
ਇੱਕ ਪੰਜ ਦੇਵਾਂਗੇ ਜੀ।
ਅੱਸੀ ਉੱਸੀ ਦੀ ਹੁੰਦੀ ਨਹੀਂ ਹੈ?
ਨਹੀਂ ਜੀ, ਇੱਕ ਪੰਜ ਦੀ ਹੋਊ।
ਤੇ ਏਰੀਆ ਕਿਹੜਾ ਆਪਣਾ?
ਏਰੀਆ ਆਪਣਾ ਅੰਮ੍ਰਿਤਸਰ ਜੀ।
ਅੰਮ੍ਰਿਤਸਰ ਏਰੀਆ।
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਬਲਾਕ ਤਰਸਿੱਕਾ, ਪਿੰਡ ਕਾਲੇ ਜੀ।
ਨਾਮ ਕੀ ਆ? ਠੀਕ ਆ। ਪਿੰਡ ਕਾਲੀ ਕੀ।
ਹਾਂਜੀ।
ਨਾਮ ਕੀ ਆ ਆਪਣਾ?
ਜਗਰੂਪ ਸਿੰਘ।
ਨੰਬਰ ਬੋਲ ਦਿਓ ਵੀਰੇ ਆਪਣਾ।
ਬਿਆਸੀ ਛੇ ਚੁਤਾਲੀ ਤਰੇਹਠ ਤਿੰਨ ਸੋਲਾਂ।
ਠੀਕ ਆ ਜੀ। ਇੱਕ ਵਾਰੀ ਰਿਪੀਟ ਕਰ ਦਿਓ।
ਬਿਆਸੀ ਛੇ ਚੁਤਾਲੀ ਤਰੇਹਠ ਤਿੰਨ ਸੋਲਾਂ।
ਠੀਕ ਆ, ਠੀਕ ਆ। ਜੇ ਬੰਦੇ ਨੇ ਘਰੋਂ ਤਸੱਲੀ ਕਰਕੇ ਲਿਜਾਣੀਆਂ ਹੋਣ,
ਹਾਂ, ਮੇਰਾ ਵੀਰ ਭਰਾ ਦੋ ਡੰਗ ਤਿੰਨ ਡੰਗ ਚੋ ਕੇ ਆਪਣੀ ਤਸੱਲੀ ਕਰਕੇ ਫਿਰ ਲੈ ਜੀ।
ਘਰੇ ਹੋਰ ਵੀ ਡੰਗਰ ਪਸ਼ੂ ਹੁੰਦੇ ਆ?
ਭਾਜੀ ਬਹੁਤ ਜੀ, ਰੋਜ਼ ਮਾਲ ਵਿਕਦਾ ਬਹੁਤ।
ਕੱਲੇ ਪਸ਼ੂਆਂ ਦਾ ਕੰਮ ਆਪਣੇ ਮੱਝਾਂ ਦਾ ਕੰਮ ਆਗਾ ਕਿ ਜਾਂ ਫਿਰ ਬੈੜੀਆਂ ਵੀ ਨੇ?
ਪਸ਼ੂਆਂ ਦਾ ਹੀ, ਪਸ਼ੂਆਂ ਦਾ ਹੀ, ਹਾਂਜੀ। ਨਹੀਂ ਨਹੀਂ, ਮੱਝਾਂ ਦਾ ਜੀ, ਮੱਝਾਂ ਦਾ ਜੀ।
ਕੱਲਾ ਮੱਝਾਂ ਦਾ ਕੰਮ ਆ। ਠੀਕ ਆ ਬਾਈ, ਧੰਨਵਾਦ। ਲਓ ਮਿੱਤਰੋ, ਆ ਤਿੰਨੇ ਮੱਝਾਂ ਦੀ ਤੁਹਾਨੂੰ ਡਿਟੇਲ ਲੈ ਕੇ ਦੇਤੀ। ਜੇ ਇਹਨਾਂ ਤਿੰਨਾਂ ਮੱਝਾਂ ਦੇ ਤਾਂ ਉਰੇ ਕੋਈ ਹੋ ਗਈ ਸੇਲ ਤਾਂ ਕੀ ਕਹਿਣਾਗਾ। ਜੇ ਤਿੰਨਾਂ ਮੱਝਾਂ ਕੋਈ ਵੀ ਮੱਝ ਪਸੰਦ ਆਉਂਦੀ ਆ, ਬਾਈ ਕਹਿੰਦਾ ਤਸੱਲੀ ਕਰਕੇ ਚਾਹੇ ਘਰੋਂ ਲੈ ਜਿਓ। ਦੋ ਮੱਝਾਂ ਸੂਈਆਂ ਹੋਈਆਂ ਨੇ, ਇੱਕ ਮੱਝੀ ਇੱਕ ਮੱਝ ਸੂਣ ਵਾਲੀ ਆ ਗਈ। ਤੇ ਤਿੰਨਾਂ 'ਚੋਂ ਜੇ ਕੋਈ ਪਸੰਦ ਆਉਂਦੀ ਆ, ਬਾਈ ਦਾ ਨੰਬਰ ਲੈ ਕੇ ਦੇਤਾ, ਕਰ ਲਿਓ ਸੰਪਰਕ।
ਲਓ ਜੀ ਮਿੱਤਰੋ, ਕਾਹ ਮੱਝ ਕਰੋ ਚੈੱਕ। ਤੇ ਥਣ ਹਵਾਨੇ ਤੁਸੀਂ ਦੇਖ ਸਕਦੇ ਹੋ, ਮੋਟਾ ਥਣ ਲੱਗਿਆ, ਬਿੱਥੀ ਵਾਲਾ ਥਣ ਲੱਗਿਆ, ਹਵਾਨੇ ਦੀ ਵਧੀਆ, ਪਿੱਠ ਪੁੜੇ ਦੀ ਵੀ ਤੁਸੀਂ ਦੇਖ ਸਕਦੇ ਹੋ ਤੇ ਬਾਡੀ ਲਾਈਨ ਦੀ ਮੱਝ ਕਰੋ ਚੱਕਰਾਂ। ਤੇ ਫੇਸ ਕੁਆਲਿਟੀ ਤੁਹਾਨੂੰ ਮੂਹਰੇ ਹੋ ਕੇ ਦਿਖਾ ਦਿੰਦੇ ਆ। ਇੱਕ ਸੌਦਾ ਚੱਲੀ ਜਾਂਦਾਗਾ ਬਾਈ ਹੁਣੀ। ਤੇ ਫੇਸ ਕੁਆਲਿਟੀ ਦੇਖ ਸਕਦੇ ਹੋ, ਖੁੱਲੇ ਸਿੰਗਾਂ ਦੀ ਆ ਤੇ ਮੱਥੇ ਤੇ ਫੁੱਲ ਆ ਗਈ। ਗ੍ਰੇਡਡ ਕਹਿ ਦਿੰਦੇ ਐਵੇਂ ਆਪਾਂ, ਗ੍ਰੇਡਡ ਮੱਝ ਹੈਗੀ ਆ। ਬਾਕੀ ਸੌਦਾ ਚੱਲੀ ਜਾਂਦਾਗਾ,
ਹਾਂ, ਸੱਤ ਦਿਨ ਦੀ ਬੱਚੀ ਹੈ।
ਜੇ ਸੌਦਾ ਬਾਕੀ ਡਿਟੇਲ ਲੈਂਦੇ ਆ ਬਾਈ ਹੁਣਾਂ ਤੋਂ ਆਪਾਂ, ਪਰ ਰਿਕਾਰਡ ਇਹਦਾ ਸਾਰਾ ਪੁੱਛਾਂਗੇ।
ਮੈਂ ਇਸ ਦੇਖ ਪਹਿਲਾਂ
ਤੇ ਤੁਰਦੀ ਕਰਾ ਚੈੱਕ ਕਰੋ।
ਇੰਨਾ ਕੁ ਵੀ ਨੁਕਸ ਹੋਵੇ, ਜ਼ਿੰਮੇਵਾਰ ਬੈਠਾ।
ਬਾਈ ਕਹਿੰਦਾ ਰੱਤੀ ਭਰ ਦਾ ਨੁਕਸ ਨਹੀਂ, ਜ਼ਿੰਮੇਵਾਰ ਆ, ਤਸੱਲੀ ਕਰਕੇ ਮੱਝ ਲੈ ਜਿਓ ਚਾਹੇ।
ਨਾ ਉਹ ਪਰਿਵਾਰੀ ਵੀ ਆ ਸਾਨੂੰ ਨਾ ਵੀ ਪਰ ਆ ਬਾਤ ਤਾਂ ਤੈਨੂੰ ਇਹਦੇ ਤੱਕ ਫੜ ਕੇ ਦਾ ਗੱਲ ਕਰ ਲੈ। ਹਾਂ, ਉਹ ਨਹੀਂ ਗੱਲ ਤੇਰੇ ਨਾਲ ਆਉਣਾ ਨਹੀਂ ਲੋਟ। ਮੈਂ ਤਾਂ ਮੁੱਲ ਜਾਇਜ਼ ਕਰਿਆ ਜਮਾਂ ਹੀ, ਤੂੰ ਤਾਂ ਕਸਾਈਆਂ ਲੱਗ ਗਿਆ ਕਰਨ। ਉਹਦੇ ਆ ਫਿਰ ਮੈਂ ਦੇਣੀ ਆ ਲਿਆ, ਮੈਂ ਆ ਲਿਆ, ਮੈਨੂੰ ਪਤਾ। ਫਿਰ ਮਾਜੀ ਲੈ ਕੇ ਮੈਂ
ਲੈ ਵੀ ਸੌਦਾ ਚੱਲਦਾ।
ਮਾਜੀ ਲੈ ਕੇ ਮੈਂ
ਥੋੜੀ ਜਿਹੀ ਫਲਵ ਫਲੈਰੀ ਆ, ਫਲਵੈਰੀ ਆ ਤੁਹਾਨੂੰ ਤੁਸੀਂ ਦੇਖ ਸਕਦੇ ਹੋ।
ਮੈਂ ਸੁਣ ਲਿਆ ਮੈਂ। ਉਹ ਦੇਖ ਲੈ ਮੁੰਡਾ ਖੜਾ ਉਰੇ ਆ ਆ ਗਿਆ, ਆ ਗਿਆ, ਉਰੇ ਨੂੰ ਆ ਜਾ। ਜਾਂ ਉਹਦੇ ਨਾਲ ਕਰ ਲੈ, ਉਹ ਮਾਜੀ ਕਹਿੰਦਾ ਉਹ ਲਾਲ ਬਨੈਣ ਵਾਲਾ ਸਾਹਮਣੇ ਕਹਿ ਦੇ ਤੇ ਉਹਨੇ ਹਾਲੇ ਕਹਿ ਦਿੱਤਾ। ਉਹ ਉਹਦੇ ਬੁਲਾਉਂਦਾ ਲਾਲ ਜਾਂ ਕਰਿਆ। ਹਾਂ, ਹਾਕ ਮਾਰ ਲਈ ਮੈਨੂੰ ਉੱਥੀ ਨੂੰ, ਮੈਂ ਇਸ ਲੈ ਆਉਣੀ ਮੈਂ।
ਸਤਿ ਸ੍ਰੀ ਅਕਾਲ ਬਾਈ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਜਿਹੜੀ ਆਪਾਂ ਮੱਝ ਤੋਰ ਕੇ ਆਈ ਆ, ਕੀ ਰਿਕਾਰਡ ਆ ਦੀ ਇਹਦਾ?
ਇਹਦਾ ਰਿਕਾਰਡ ਵੀਰੇ ਤੀਏ ਸੂਏ ਹੈ ਮੱਝ ਇਹ।
ਤੀਜੇ ਸੂਏ ਆ ਜੀ।
ਹਾਂ, ਦੋ ਸੂਏ ਆਪਣੇ ਕੋਲ ਰਹੀ ਹੈ।
ਠੀਕ ਆ ਜੀ।
ਹਾਂ ਵੀਰੇ, ਬਾਰਾਂ ਤੇਰਾਂ ਕਿਲੋ ਦੁੱਧ ਦਿੱਤਾ ਮੱਝ ਨੇ।
ਠੀਕ ਆ ਜੀ।
ਹਾਂ, ਵਧੀਆ।
ਤੇ ਹੁਣ ਕਿੰਨੇ ਕੁ ਦਿਨ ਬਾਕੀ ਨੇ ਜੀ?
ਬਾ ਵੀਰੇ ਹੈਗੇ ਪੰਦਰਾਂ ਕੁ ਦਿਨ ਬਾਕੀ।
ਪੰਦਰਾਂ ਕੁ ਦਿਨ ਬਾਕੀ ਨੇ ਜੀ।
ਹਾਂ, ਪੰਦਰਾਂ ਦਿਨ ਹੈ ਵੀਰੇ।
ਠੀਕ ਆ ਜੀ। ਯਾਨੀ ਕਿੰਨਾ ਦੁੱਧ ਪਾਜੂ ਜੀ ਹੁਣ?
ਹਾਂ, ਉਹ ਦੁੱਧ ਵੀਰੇ ਹੁਣ ਐਤਕੀ ਚੌਦਾਂ ਪੰਦਰਾਂ ਕਿਲੋ ਪਾਊਗੀ ਵੀਰ।
ਪੰਦਰਾਂ ਕਿਲੋ ਪਾਜੂ ਜੀ।
ਬਿਲਕੁਲ ਬਿਲਕੁਲ, ਆਰਾਮ ਤੇ ਵੀਰ।
ਠੀਕ ਆ। ਤੇ ਕੀ ਮੁੱਲ ਕਰਿਆ ਜੀ ਇਹਦਾ?
ਮੁੱਲ ਤਾਂ ਵੀਰੇ ਮੈਂ ਨੱਬੇ ਹਜ਼ਾਰ ਕਰਿਆ ਜੀ, ਪਚਾਸੀ ਹਜ਼ਾਰ ਦੀ ਦੇ ਦੂੰਗਾ।
ਨੱਬੇ ਹਜ਼ਾਰ ਰੁਪਇਆ, ਪਚਾਸੀ ਦੇਣੀ ਆ ਜੀ।
ਮੌਕੇ ਪਰ ਮਾਨਤਾਨ ਹੋ ਜੂਗਾ ਵੀਰੇ ਮਾੜਾ ਮੋਟਾ।
ਮੌਕੇ ਤੇ ਹੋਰ ਵੀ ਮਾਨਤਾਨ ਹੋ ਜਾਊਗਾ। ਆਪਣਾ ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਸੁਖਵਿੰਦਰ ਸਿੰਘ ਹੈ ਜੀ, ਪਿੰਡ ਕਿਸ਼ਨਪੁਰਾ, ਜ਼ਿਲ੍ਹਾ ਰੋਪੜ।
ਹਾਂਜੀ, ਠੀਕ ਆ ਜੀ। ਜ਼ਿਲ੍ਹਾ ਰੋਪੜ ਜੀ।
ਹਾਂਜੀ, ਅਠਾਨਵੇਂ ਇੱਕ ਸੰਤਾਲੀ ਜ਼ੀਰੋ ਇੱਕੀ ਛੱਤੀ।
ਹਾਂਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਹਾਂ, ਅਠਾਨਵੇਂ ਇੱਕ ਸੰਤਾਲੀ ਜ਼ੀਰੋ ਇੱਕੀ ਛੱਤੀ।
ਠੀਕ ਹੈ ਜੀ। ਆਪਣਾ ਵਪਾਰ ਦਾ ਕੰਮ ਆ ਜੀ?
ਹਾਂ ਬਿਲਕੁਲ ਜੀ, ਵਪਾਰ ਦਾ ਹੈ ਹੁੰਨੇ ਆ ਵੀਰ ਜੀ, ਝੋਟੀਆਂ ਹੁੰਦੀਆਂ ਬਣੀਆਂ ਬਾਹਰੋਂ ਆਉਂਦੀਆਂ।
ਘਰੇ ਵੀ ਪਸ਼ੂ ਹੁੰਦੇ ਆ ਜੀ ਆਪਣੇ? ਠੀਕ ਹੈ ਜੀ। ਉੱਚੇ ਭਾਅ ਨੀਵੇਂ ਭਾਅ, ਜਿਵੇਂ ਜਿਹੋ ਜਿਹਾ ਮਰਜ਼ੀ ਪਸ਼ੂ ਲੈ ਲਈਏ।
ਬਿਲ ਉੱਚੇ ਪਾ ਦੇ, ਉੱਚੇ ਦੀਆਂ, ਹਾਂ ਉੱਚੇ ਦੀਆਂ ਨਾ ਨੀਵੇਂ ਦੀਆਂ।
ਠੀਕ ਆ ਜੀ।
ਹੁਣ ਵੀ ਚਾਰ ਪਸ਼ੂ ਪਰਾਂ ਖੜੇ ਆ ਦਊ ਤੇ, ਚੰਗੀਆਂ ਮੱਝਾਂ ਖੜੀਆਂ, ਬਿਲਕੁਲ ਚੰਗੀਆਂ, ਬਹੁਤ ਜ਼ਿਆਦਾ।
ਠੀਕ ਆ ਜੀ। ਠੀਕ ਆ ਜੀ। ਚੰਗੀਆਂ ਮੱਝਾਂ ਨੇ ਵੀ ਜੀ। ਠੀਕ ਆ ਜੀ।
ਠੀਕ, ਹਾਂ ਜੀ ਵੀਰੇ, ਬਿਲਕੁਲ।
ਚਲੋ ਉਹਨਾਂ ਦੀ ਵੀ ਵੀਡੀਓ ਬਣਾ ਲੈਂਦੇ ਆ ਨਾ ਜੀ। ਠੀਕ ਆ ਜੀ। ਤੇ ਲਓ ਜੀ, ਆਹ ਮੱਝ ਤੁਹਾਨੂੰ ਦਿਖਾਤੀ ਤੇ ਨੰਬਰ ਤੁਹਾਨੂੰ ਲੈ ਕੇ ਦੇਤਾ ਬਾਈ ਦਾ। ਜੇ ਤੁਹਾਨੂੰ ਪਸੰਦ ਆਉਂਦੀ ਆ ਤੇ ਕਰ ਲਿਓ ਕੰਟੈਕਟ ਨੰਬਰ ਬਾਈ ਨਾਲ।